ਮੈਂ ਜੀ ਅਜੇ ਸ਼ਰਮਾ, ਹਰਦੋਛੰਨੀ ਰੋਡ, ਪ੍ਰੇਮ ਨਗਰ, ਤੇ ਸਾਡੇ ਮਹੱਲਾ ਨਿਵਾਸੀ ਵੀਰ ਮੇਰੇ ਨਾਲ ਖੜੇ ਨੇ। ਨਾਲ ਖੜਨ ਦਾ ਇੱਕ ਬੜਾ ਵੱਡਾ ਮੁੱਦਾ ਹੈ ਜੀ, ਸਾਡੇ ਪ੍ਰੇਮ ਨਗਰ ਦੇ ਵਿੱਚ ਹਰਦੋਛੰਨੀ ਰੋਡ ਤੇ ਇੱਕ ਕੂੜੇ ਦਾ ਢੇਰ ਲੱਗਾ, ਬਹੁਤ ਚਿਰ ਤੋਂ ਇਹ ਢੇਰ ਲੱਗ ਰਿਹਾ ਤੇ ਕਮੇਟੀ ਘਰ ਨੂੰ ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ ਵੀ ਇਹ ਹੁਣ ਮਾਰਕੀਟ ਆ, ਵੇਖੋ ਲਾਗੇ ਇੱਕ ਸਕੂਲ ਆ, ਸਾਹਮਣੇ ਗੈਸ ਏਜੰਸੀ ਆ, ਇਹ ਮੇਨ ਗਲੀ ਆ ਸਾਹਮਣੇ ਦੇਸ਼ ਭਗਤ ਗਲੀ, ਇਹਦੇ ਬਾਹਰ ਗਲੀ ਦੇ ਉੱਤੇ ਢੇਰ ਲੱਗਾ। ਔਰ ਵੱਡੀ ਗੱਲ ਇਹ ਆ ਵੀ ਉਹਦੇ ਉੱਤੇ ਇੱਕ ਬੋਰਡ ਲੱਗਾ ਆ ਵੀ ਜਿਹੜਾ ਕੂੜਾ ਸੁੱਟੇਗਾ ਉਹਨੂੰ 5000 ਰੁਪਈਆ ਜੁਰਮਾਨਾ। ਤੇ ਦੇਖਣ 'ਚ ਇਹ ਆਉਂਦਾ ਵਾ ਵੀ ਜਿਹੜੇ ਕਮੇਟੀ ਘਰ ਦੇ ਸਫਾਈ ਕਰਮਚਾਰੀ ਆ ਨਾ, ਉਹ ਵੀ ਕੂੜਾ ਇੱਥੇ ਹੀ ਸੁੱਟ ਜਾਂਦੇ ਆ। ਹੁਣ ਦੇਖਿਆ ਜਾਏ ਵੀ ਜੇ ਬੋਰਡ ਹੀ ਕਮੇਟੀ ਘਰ ਵਾਲਿਆਂ ਲਾਇਆ ਤੇ ਜੇ ਕਮੇਟੀ ਘਰ ਵਾਲੇ ਆ ਕੇ ਸਫਾਈ ਕਰਮਚਾਰੀ ਇੱਥੇ ਕੂੜਾ ਸੁੱਟ ਜਾਣਗੇ ਤੇ ਲਾਗੇ ਚਾਗੇ ਮਾਰਕੀਟ ਦਾ ਤੇ ਜੀਣਾ ਹਰਾਮ ਆ। ਤੁਸੀਂ Gurdaspur ਤੁਰਪੁਰ ਰੈਸਟ ਹਾਊਸ, ਜਿੱਥੇ ਅਫਸਰ ਆ ਕੇ ਰਾਤ ਸੌਂਦੇ ਨੇ, ਰੈਸਟ ਕਰਦੇ ਨੇ, ਉਹਦੇ ਲਾਗੇ ਵੀ ਬਹੁਤ ਲੰਮੀ ਲਾਈਨ ਜਿਹੜੀ ਕੂੜੇ ਦੀ ਲੱਗੀ ਆ। ਗੈਸ ਏਜੰਸੀ ਦੇ ਸਾਹਮਣੇ ਢੇਰ ਆ ਗਿਆ। ਉਸ ਤੋਂ ਬਾਅਦ ਗੁਰੂ ਨਾਨਕ ਕਾਲਜ, ਗੁਰੂ ਨਾਨਕ ਕਾਲਜ ਦੇ ਬਾਹਰ ਬਹੁਤ ਵੱਡਾ ਢੇਰ, ਸਦਰ ਥਾਣੇ ਦੇ ਬਾਹਰ ਢੇਰ। ਮਤਲਬ ਸਾਡਾ ਰੋਡ ਤਾਂ ਐਉਂ ਜਿੱਦਾਂ ਕੂੜਾਦਾਨ ਹੀ ਬਣ ਗਿਆ ਦਾ ਹਰਦੋਛੰਨੀ ਰੋਡ। ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇੱਥੋਂ ਕੂੜਾ ਚੁਕਾਇਆ ਜਾਏ ਤੇ ਦੂਜਾ ਇੱਥੇ ਸਪੈਸ਼ਲੀ ਕਿਸੇ ਦੀ ਡਿਊਟੀ ਲਾਈ ਜਾਏ ਵੀ ਇੱਥੇ ਕੂੜਾ ਜਿਹੜਾ ਬਾਰ-ਬਾਰ ਨਾ ਸੁੱਟਿਆ ਜਾਏ। ਅੱਗੇ ਬਰਸਾਤਾਂ ਦੇ ਦਿਨ ਆ, ਡੇਂਗੂ ਹੋ ਸਕਦਾ, ਦੁਨੀਆ ਬਿਮਾਰ। ਲਾਗੇ ਇੱਥੇ ਖਲੋਣਾ, ਇਸ ਵੇਲੇ ਅਸੀਂ ਇੰਨੇ ਬੰਦੇ ਖੜੇ ਆ ਪਰ ਇੱਥੇ ਖਲੋਣਾ ਮੁਸ਼ਕਲ ਆ, ਇੰਨੀ ਸਮੈਲ ਆਉਂਦੀ ਆ, ਕੁੱਤੇ ਆਉਂਦੇ ਆ, ਲਿਫਾਫੇ ਚੁੱਕ ਕੇ ਪੂਰੇ ਸੜਕ ਤੇ ਖਿਲਾਰ ਦਿੰਦੇ ਆ, ਦੁਕਾਨਾਂ ਦੇ ਅੱਗੇ ਖਿਲਾਰ ਜਾਂਦੇ ਆ, ਉਹ ਸਾਹਮਣੇ ਸਕੂਲ ਆ ਉਹਦੇ ਅੱਗੇ ਲਿਫਾਫੇ ਚੁੱਕ ਕੇ ਲੈ ਜਾਂਦੇ ਆ। ਹੁਣ ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਸਾਰੇ ਸਾਡੇ ਮਹੱਲਾ ਨਿਵਾਸੀ ਵੀ ਇਹ ਜਿਹੜਾ ਕੂੜਾ ਜਿਹੜਾ ਛੇਤੀ ਛੇਤੀ ਚੁੱਕਿਆ ਜਾਏ ਤੇ ਇਹਨਾਂ ਗੱਲਾਂ।
ਨਗਰ ਕੌਂਸਲ ਨੂੰ ਕੋਈ ਤੁਹਾਡੇ ਵੱਲੋਂ ਜਾ ਕੇ ਕੋਈ ਸ਼ਿਕਾਇਤ ਨਹੀਂ ਕੀਤੀ ਗਈ ਲਿਖਤੀ?
ਬਹੁਤ ਵਾਰੀ ਜੀ, ਬਹੁਤ ਵਾਰੀ ਉਹਨਾਂ ਨੇ ਅੱਗੇ ਬੇਨਤੀ ਕੀਤੀ ਆ ਜੀ। ਇੱਥੇ ਸਾਡੇ ਹੁਣ ਮਾਰਕੀਟ ਜਿਹੜੀ ਆ, ਇੱਥੇ ਤੇ ਬਹੁਤ ਖਲੋਣਾ ਔਖਾ ਹੋਇਆ ਪਿਆ ਵਾ, ਸਾਰੀ ਮਾਰਕੀਟ ਬਹੁਤ ਤੰਗ ਆ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਵੀ ਆਹ ਕੂੜੇ ਦਾ ਜਿਹੜਾ ਵਾ ਉਹ ਪੱਕਾ ਮਸਲਾ ਹੱਲ ਕੀਤਾ ਜਾਏ ਤੇ ਜਿਹੜਾ ਇਹਦੇ ਮਗਰਲੇ ਪਾਸੇ ਇੱਕ ਪਲਾਟ ਆ ਜਿਹਦਾ, ਉਹਨੂੰ ਵੀ ਚਿੱਠੀ ਕੱਢੀ ਜਾਏ ਵੀ ਆਪਣੀ ਜਿਹੜੀ ਆ ਦੁਕਾਨ ਦੇ ਅੱਗੇ ਸਫਾਈ ਕਰਾਈ ਜਾਏ ਤਾਂ ਕਿ ਲੋਕਾਂ ਨੂੰ ਜਿਹੜਾ ਵਾ ਇਹ ਸਮੱਸਿਆ ਤੋਂ ਰਾਹਤ ਮਿਲੇ।
ਜੇ ਲੋਕੀ ਨਹੀਂ ਫਿਰ ਵੀ ਹਟਦੇ ਤੇ ਮਹੱਲੇ ਵਾਸੀਆਂ ਵੱਲੋਂ ਕੀ?
ਫਿਰ ਮਹੱਲਾ ਨਿਵਾਸੀ ਇੱਥੇ ਸੜਕ ਜਾਮ ਕਰਕੇ ਇੱਥੇ ਧਰਨਾ ਲਾਉਣਗੇ ਜੀ, ਓਨਾ ਚਿਰ ਉੱਠਣਗੇ ਨਹੀਂ ਜਿੰਨਾ ਚਿਰ ਇਹ ਸਾਡਾ ਮਸਲਾ ਹੱਲ ਨਹੀਂ ਹੋਏਗਾ, ਓਨਾ ਚਿਰ ਨਹੀਂ ਇਹ ਮਹੱਲਾ ਉੱਠੇਗਾ ਇੱਥੋਂ।